ਇੰਜਨ ਲਿਆ ਸੀ, 10,000 ਦਾ ਹਿੱਸਾ ਲਿਆ ਸੀ, 6500 ਦਾ ਹਾਊਸਿੰਗ ਲਿਆ ਸੀ, 25,000 ਦਾ ਗੇਅਰ ਲਿਆ ਸੀ। ਹੁਣ ਮਗਰਾੜ ਆਪਾਂ ਤਾਂ ਲਾਏ ਆ, ਪਿੱਛੇ ਆਪਾਂ ਨੂੰ ਗੇਅਰ ਤੇਲ ਬ੍ਰੇਕਾਂ ਵਾਲਾ, ਸਾਈਡ ਗੇਅਰ ਵਾਲਾ ਮਿਲ ਗਿਆ ਤੇ ਹੁਣ ਉਹ ਜੋੜ ਖੋਲ ਕੇ ਆਪਾਂ ਲਾ ਦੇਣਾ।
ਪਤੰਦਰ ਉਂਗਲਾਂ ਤੇ ਰੇਟੀ ਫਿਰਦਾ ਵੀ ਆ ਇੰਨੇ ਦਾ, ਇੰਨੇ ਦਾ, ਇੰਨੇ ਦਾ ਹੈ। ਕਿੰਨੇ ਚ ਟੋਟਲ ਫਿਰ ਬਣ ਗਿਆ?
ਇਹ ਆਪਣਾ ਸਾਰਾ 1.5 ਲੱਖ ਚ ਆਪਣੇ ਕੋਲ ਮਗਰਾੜ ਪਏ ਸੀਗੇ ਤੇ ਟਾਇਰ ਪਏ ਸੀਗੇ ਆਪਣੇ ਕੋਲੇ, 1.5 ਲੱਖ ਦੇ ਅੰਦਰ ਅੰਦਰ ਸਾਰਾ ਤਿਆਰ ਹੋ ਗਿਆ ਜੀ।
ਮੈਂ ਨਾ 75 ਚ ਵੀ ਟਰੈਕਟਰ ਲੈਣਾ ਹੋਵੇ ਤੇ ਮੈਨੂੰ ਲੱਗਦਾ 18 ਲੱਖ ਦਾ।
ਬਾਈ ਜਿਹਨੇ ਬੁਹਾਈ ਕਰਨੀ ਆ, ਬਾ ਮਿਸਤਰੀ ਚੰਗਾ ਹੋਵੇ ਜਿਹਨੇ ਤੇ ਆਪਣਾ ਬਾਈ ਧੰਮਾ ਖੋਸੇ ਕੋਟਲੇ ਵਾਲਾ, ਦੋਨੇ ਟਰੈਕਟਰ ਉਹਨੇ ਤਿਆਰ ਕੀਤੇ ਆ ਤੇ ਉਹਦੇ ਨਾਲ ਭਰਾਵਾਂ ਵਾਲਾ ਪਿਆਰ ਹੀ ਆ।
ਵੈਰੀ ਗੁੱਡ ਯਾਰ, ਫਿਰ ਉਹਨੇ ਵੀ ਵਧੀਆ ਤਿਆਰ ਕਰਕੇ ਦਿੱਤਾ ਨਾ।
ਬਾਈ ਟਾਈਮ ਤਾਂ ਜ਼ਰੂਰ ਲਾਉਂਦਾ, ਪਰ ਐਂ ਨਹੀਂ ਕੋਈ ਕੱਚ ਛੱਡ ਦੂ। ਅੱਜ ਤਾਈਂ ਕਿਸੇ ਨੂੰ ਜੋ ਸ਼ੋਅ ਸ਼ੂ ਲਾਈ ਹੁੰਦੀ ਹੈ, ਕਿਸੇ ਨੂੰ ਪਤਾ ਨਹੀਂ ਲੱਗਦਾ, ਇੱਥੇ ਪਲੇਟ ਲਾ ਕੇ ਲਾਇਆ ਹੋਇਆ।
ਅੱਛਾ।
ਹਾਂਜੀ।
ਇਹਨੂੰ ਸ਼ੋਅ ਫਿਰ ਕਿਹੜੇ ਟਰੈਕਟਰ ਦੀ ਲੁੱਕ ਇਹਨੂੰ?
ਇੰਟਰਨੈਸ਼ਨਲ 444।
ਅੱਛਾ, ਲੁੱਕ ਇਹਨੂੰ ਉਹ ਵਾਲੀ ਦਿੱਤੀ।
ਹਾਂਜੀ, ਹਾਂਜੀ।
ਖੱਟੇ ਰੰਗ ਨਾਲ ਪਿਆਰ ਆ?
ਹਾਂਜੀ, ਹਾਂਜੀ, ਖੱਟੇ ਨਾਲ ਹੀ ਪਿਆਰ ਆ।
<laughs>